ਕਹਾਣੀਕਾਰ ਮੇਜਰ ਮਾਂਗਟ ਦੀ ਕਹਾਣੀ ਛੁਟਕਾਰਾ। ਬਾਪੂ ਅੱਕ ਗਿਆ ਸੀ ਖੇਤੀਬਾੜੀ ਦੇ ਕੁੱਤੇ ਕੰਮਾਂ ਤੋਂ। ਬਚਦਾ ਬਚਾਉਂਦਾ ਤਾਂ ਕੁਝ ਹੈ ਨਹੀਂ। ਕਹਿੰਦਾ ਉਹ ਸਿਰ ਤੋਂ ਲਾਹ ਕੇ ਪਰਨਾ ਝਾੜਦਾ। ਪਤਾ ਨਹੀਂ ਕਦੋਂ ਖਹਿੜਾ ਛੁੱਟੂ, ਉਹ ਆਮ ਹੀ ਕਹਿੰਦਾ। ਜੰਗੀਰ ਭਰੀ ਮਹਿਫਲ ਵਿੱਚ ਬੈਠਾ ਆਪਣੀ ਜੀਵਨ ਕਹਾਣੀ ਸੁਣਾ ਰਿਹਾ। ਜਦ ਵੀ ਕਦੇ ਚਾਰ ਬੰਦੇ ਜੁੜਦੇ, ਇਹੋ ਜਿਹੀਆਂ ਕਹਾਣੀਆਂ ਲੈ ਕੇ ਬਹਿ ਜਾਂਦਾ। ਪ੍ਰੀਤਮ ਢੰਗੀ ਨੂੰ ਅੱਜ ਉਹਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਉਹ ਤਾਂ ਚੱਕਵੀਆਂ ਚੱਕਵੀਆਂ, ਚੌਂਦੀਆਂ ਚੌਂਦੀਆਂ ਤੇ ਟੋਟਕਿਆਂ ਵਾਲੀਆਂ ਸੁਣਾਉਂਦਾ। ਅੱਜ ਉਹ ਵੀ ਤਾਂ ਆਪਣੀ ਅਮੀਰੀ ਦਾ ਕੁੱਡਾ ਬੰਨ੍ਹ ਰਿਹਾ ਸੀ। ਦੇਖ ਲਾ, ਮੁੰਡੇ ਨੇ ਕਾਰਬਟ ਸਪੋਰਟਸ ਕਾਰ ਮੰਗੀ, ਆਪਾਂ ਝੱਟ ਲੈ ਕੇ ਦੇਤੀ। ਕਦੇ ਉਹ ਆਖਦਾ, ਆਪਾਂ ਨਹੀਂ ਮਾੜੀ ਗੱਡੀ ਰੱਖਦੇ ਹੁੰਦੇ, ਘਰ ਵਾਲੀ ਲੈਕਸਸ ਚਲਾਉਂਦੀ ਆ ਤੇ ਆਪਾਂ ਹਮਰ। ਲੋਕ ਉਹਦੀਆਂ ਗੱਲਾਂ ਸੁਣ ਕੇ ਮੂੰਹਾਂ 'ਚ ਉਂਗਲਾਂ ਪਾ ਲੈਂਦੇ। ਪ੍ਰੀਤਮ ਢੰਗੀ ਕੋਲ ਆਖਰ ਇੰਨਾ ਪੈਸਾ ਆਉਂਦਾ ਕਿੱਥੋਂ ਆ? ਫਿਰ ਕੋਈ ਮੂੰਹ ਪਰੇ ਕਰਕੇ ਆਖਦਾ, ਇਹ ਢੰਗੀ ਬੰਦਾ, ਕੋਈ ਇੰਸ਼ੋਰੈਂਸ ਅੜਿੱਕੇ ਆ ਜਾਵੇ, ਲੋਨ ਦੱਬਣਾ ਪੈ ਜੇ, ਪਤੰਦਰ ਕਿਸੇ ਨੂੰ ਨਹੀਂ ਬਖਸ਼ਦਾ, ਬਸ ਰਗੜ ਕੇ ਰੱਖ ਦਿੰਦਾ। ਐਵੇਂ ਤਾਂ ਨਹੀਂ ਲੋਕ ਇਹਨੂੰ ਪ੍ਰੀਤਮ ਢੰਗੀ ਕਹਿੰਦੇ। ਮਹਿਮਾਨ ਕਮਰੇ 'ਚ ਸਜੀ ਮਹਿਫਲ 'ਚ ਬਕਾਰਡੀ ਤੇ ਕਰਾਊਨ ਰਾਇਲ ਵਰਤਾਈ ਜਾ ਰਹੀ ਸੀ। ਇਹ ਜੰਗੀਰ ਸਿੰਘ ਦੇ ਮੁੰਡੇ ਨੂੰ ਚੰਗੀ ਜੌਬ ਮਿਲਣ ਦਾ ਜਸ਼ਨ। ਉਹਨਾਂ ਦੇ ਘਰ ਅਜਿਹੀਆਂ ਮਹਿਫਲਾਂ ਕਦੇ-ਕਦਾਈਂ ਹੀ ਸਜਦੀਆਂ ਨੇ। ਮੇਜ਼ਬਾਨ ਹੋਣ ਕਾਰਨ ਉਸ ਨੂੰ ਗੱਲਾਂ ਕਰਨ ਤੋਂ ਕੋਈ ਵੀ ਨਹੀਂ ਰੋਕ ਸਕਦਾ, ਪਰ ਫਿਰ ਵੀ ਵਿੱਚ ਵਿਚਾਲੇ ਦਾਅ ਲਾਉਂਦਾ ਪ੍ਰੀਤਮ ਢੰਗੀ ਕੋਈ ਨਾ ਕੋਈ ਸ਼ੁਰਲੀ ਛੱਡ ਹੀ ਦਿੰਦਾ। ਕਈ ਲੋਕ ਸੋਚਦੇ ਨੇ ਵੀ ਪਤਾ ਨਹੀਂ ਪ੍ਰੀਤਮ ਦੇ ਪੈਰ ਥੱਲੇ ਬਟੇਰਾ ਆ ਜਾਂਦਾ ਹੈ। ਹਾਲਾਂਕਿ ਉਹ ਵੀ ਤਾਂ ਉਹਨਾਂ ਵਰਗਾ ਹੀ ਬੰਦਾ ਜੋ ਆਪਣੇ ਮਾਂ-ਪਿਓ ਨਾਲ ਭੈਣਾਂ ਦਾ ਬੁਲਾਇਆ ਕੈਨੇਡਾ ਆਇਆ। ਇੱਕ ਹੋਰ ਬੰਦਾ ਸੁਖਰਾਜ ਆਪਣੇ ਦੋਸਤ ਨਿੰਦੀ ਨਾਲ ਸੋਫੇ ਦੇ ਖੂੰਜੇ ਲੱਗਿਆ ਇਹੀ ਗੱਲਾਂ ਕਰਦਾ ਸੀ। ਕਹਿੰਦਾ, ਇੰਡੀਆ 'ਚ ਇਹਨਾਂ ਦੇ ਘਰੇ ਰੋਟੀ ਨਹੀਂ ਪੱਕਦੀ ਸੀ, ਬਾਹਲੀ ਗਰੀਬੀ ਸੀ, 2 ਵਿੱਘੇ ਜ਼ਮੀਨ। ਹਾਂ, ਇਹਦੀ ਭੈਣ ਬਹੁਤ ਸੋਹਣੀ ਸੁਨੱਖੀ ਸੀ। ਕੈਨੇਡਾ ਤੋਂ ਆਏ ਕਿਸੇ ਦਹਾਜੂ ਨੂੰ ਪਸੰਦ ਆ ਗਈ। ਇਹਦਾ ਤਾਂ ਬੇੜਾ ਤਰ ਗਿਆ, ਕੈਨੇਡਾ ਕਾਹਦੇ ਆ ਵੜੇ, ਪੈਰੇ ਚੱਕੇ ਗਏ। ਸੁਖਰਾਜ ਨੇ ਗੱਲ ਮੁਕਾਈ। ਉਧਰ ਜਗੀਰ ਆਪਣੀ ਕਹਾਣੀ ਸੁਣਾ ਰਿਹਾ ਸੀ। ਉਹ 1968 ਵਿੱਚ ਕਿਸੇ ਦੋਸਤ ਦੇ ਕਹਿਣ ਤੇ ਬਾਊਚਰ ਭਰ ਕੇ ਇੰਗਲੈਂਡ ਆਇਆ ਸੀ। ਫਿਰ ਇੰਗਲੈਂਡ ਛੱਡ ਕੇ 1992 ਚ ਕੈਨੇਡਾ ਗਿਆ। ਉਹ ਦੱਸ ਰਿਹਾ ਕਿ ਉਹਨਾਂ ਨੇ ਇੰਗਲੈਂਡ 'ਚ ਬੜੀ ਮਿਹਨਤ ਕੀਤੀ ਆ, ਮਸ਼ੀਨਾਂ ਨਾਲ ਮਸ਼ੀਨ ਬਣਿਆ ਰਿਹਾ। ਜਿਵੇਂ ਕਦੇ ਉਹਦਾ ਬਾਪੂ ਸੋਚਦਾ ਹੁੰਦਾ ਸੀ ਵੀ ਖੇਤੀ ਤੋਂ ਕਿਵੇਂ ਖਹਿੜਾ ਛੁੱਟੂ, ਇਹ ਸੋਚਣ ਲੱਗਿਆ ਕਿ ਮਸ਼ੀਨਾਂ ਤੋਂ ਕਿਵੇਂ ਖਹਿੜਾ ਛੁੱਟੂ। ਆਪਾਂ ਤਾਂ ਮੈਂ ਸਾਰੀ ਉਮਰ ਮਸ਼ੀਨਾਂ ਨਾਲ ਗਾਲ ਲਈ। ਪਰ ਉਹਨੇ ਮੁੰਡੇ ਨੂੰ ਚਾਰਟਰਡ ਅਕਾਊਂਟ ਦੀ ਡਿਗਰੀ ਕਰਨ ਤੋਂ ਬਾਅਦ $1 ਲੱਖ ਦੀ ਸਾਲਾਨਾ ਪੇ ਵਾਲੀ ਦਫ਼ਤਰੀ ਜੌਬ ਮਿਲੀ, ਤਾਂ ਉਹਨੂੰ ਜਾਪਿਆ ਕਿ ਉਹਦੀ ਮਿਹਨਤ ਰਾਸ ਆ ਗਈ ਆ। ਕਦੇ ਉਸਦੇ ਬਾਪੂ ਦਸੌਂਧਾ ਸਿੰਘ ਨੇ ਉਸ ਨੂੰ ਇੰਗਲੈਂਡ ਭੇਜ ਕੇ ਕਿਹਾ ਸੀ, ਲੈ ਹੁਣ ਟੁੱਟ ਜਾਣਗੇ ਦੁੱਖ। ਉਵੇਂ ਅੱਜ ਉਸਨੇ ਆਪਣੀ ਪਤਨੀ ਨੂੰ ਕਿਹਾ ਸੀ, ਲੈ ਹੁਣ ਨਹੀਂ ਇਹਦੇ ਜਵਾਕ ਫੈਕਟਰੀਆਂ 'ਚ ਧੱਕੇ ਖਾਂਦੇ, ਚਲੋ ਪੋਤੇ ਪੋਤੀਆਂ ਦਾ ਤਾਂ ਮਸ਼ੀਨਾਂ ਤੋਂ ਖਹਿੜਾ ਛੁੱਟੂ। ਤੇ ਫਿਰ ਇਸ ਖੁਸ਼ੀ ਵਿੱਚ party ਰੱਖੀ ਗਈ ਆ। ਹੁਣ ਤਾਂ ਗੱਲਾਂ ਨੂੰ ਟੋਣੇ ਲਾ ਕੇ ਦੱਸੇ ਜਾ ਰਹੇ ਨੇ।
ਗੱਲਾਂ ਵਾਲੀ ਬਾਲ ਫਿਰ ਪ੍ਰੀਤਮ ਦੇ ਹੱਥ ਆ ਗਈ। ਦੇਖ ਲਾ, ਅਸੀਂ ਤਾਂ ਇੱਕ ਦਿਨ ਨਹੀਂ basement 'ਚ ਰਹੇ। ਆਉਣ ਸਾਰ ਹੀ ਘਰ ਲੈ ਲਿਆ, ਕਾਰ ਰੱਖੀ ਆ ਚੜ੍ਹਦੀ ਤੋਂ ਚੜ੍ਹਦੀ। ਆਪਾਂ ਨੀ ਕੀਤਾ ਬਈ ਫੈਕਟਰੀਆਂ ਫੁਕਟਰੀਆਂ 'ਚ ਕੰਮ। ਘਰ ਵਾਲੀ ਨੂੰ ਵੀ ਕਹਿ ਤੀ, ਵਿਹਲੀ ਰਹਿ ਤੇ ਐਸ਼ਾਂ ਕਰ। ਹੁਣ ਮੁੰਡਿਆਂ ਦੀ ਆਪਣੀ ਟਰਾਂਸਪੋਰਟ ਆ, ਢਿੱਲੋਂ ਟਰਾਂਸਪੋਰਟ। ਅਮਰੀਕਾ ਨੂੰ ਚੱਲਦੇ ਨੇ ਸਾਰੇ ਟਰੱਕ, ਡਰਾਈਵਰ ਰੱਖੇ ਹੋਏ ਨੇ। ਬਸ ਖੇਡਦੀ ਆ ਕਾਟੋ ਫੁੱਲਾਂ ਤੇ, ਬਾਬੇ ਦੀ ਫੁੱਲ ਕਿਰਪਾ ਹੈ। ਸੁਖਰਾਜ ਨੇ ਬਕਾਰਡੀ ਦਾ ਘੁੱਟ ਭਰਦਿਆਂ ਫੇਰ ਆਪਣਾ ਮੂੰਹ ਨਿੰਦੀ ਦੇ ਕੰਨਾਂ ਕੋਲ ਕਰ ਲਿਆ। ਇਹਦੇ ਹਾਸਿਆਂ ਪਿੱਛੇ ਸ਼ੈਤਾਨੀ ਲੁਕੀ ਆ। ਜਦੋਂ ਆਏ ਸੀ, ਭੈਣ ਨੇ 5 ਸਾਲ ਆਪਣੇ ਘਰੇ ਰੱਖੇ। ਇਹ ਉਹਨਾਂ ਨੂੰ ਚੂੰਡਦੇ ਰਹੇ। ਪ੍ਰਾਹੁਣਾ ਸ਼ਰੀਫ ਸੀ। ਉਹਨੂੰ ਐ ਤੀ ਵੀ ਘਰ ਵਾਲੀ ਜਵਾਨ ਆ, ਪੜ੍ਹੀ ਲਿਖੀ ਸੋਹਣੀ ਸੁਨੱਖੀ ਆ, ਕਿਤੇ canada ਕੇ ਬਿਟਰ ਨਾ ਜਾਏ। ਤੇ ਇਹਨਾਂ ਨੇ ਉਹਦੀ ਕਮਜ਼ੋਰੀ ਦਾ ਖੂਬ ਲਾਹਾ ਲਿਆ। ਉਹ ਘਰ ਤੇ ਹੀ ਕਬਜ਼ਾ ਕਰ ਲਿਆ। ਫੋਨ ਉਹਨਾਂ ਦੇ, ਕਾਰਾਂ ਉਹਨਾਂ ਦੀਆਂ, ਵਰਤਣ ਵਾਲੇ ਇਹ। ਫਿਰ ਇਹ ਚੌਧਰੀ ਉਹਦੀ ਕਾਰ ਦਾ ਐਕਸੀਡੈਂਟ ਕਰਾ ਕੇ ਇੰਸ਼ੋਰੈਂਸ ਲੈ ਕੇ ਬਹਿ ਗਏ। ਜਿਸ ਭੈਣ ਨੇ ਇਹਨਾਂ ਦੀ ਹਰ ਗੱਲ ਵਿੱਚ ਵਿੱਤੋਂ ਬਾਹਰ ਜਾ ਕੇ ਮਦਦ ਕੀਤੀ, ਘਰ ਵਾਲੇ ਤੋਂ ਚੋਰੀ ਇਹਨਾਂ ਨੂੰ ਪੈਸੇ ਵੀ ਦਿੰਦੀ ਰਹੀ। ਇਹ ਉਹਨਾਂ ਦੀਆਂ ਜੜ੍ਹਾਂ 'ਚ ਹੀ ਬੈਠ ਗਏ। ਉਹਦੀ ਇੰਸ਼ੋਰੈਂਸ ਤੋਂ 30,000 ਇਕੱਠਾ ਮਿਲਿਆ। ਬਸ ਉਦੋਂ ਤੋਂ ਹੀ ਲਹੂ ਮੂੰਹ ਨੂੰ ਲੱਗ ਗਿਆ। ਜੰਗੀਰ ਨੇ ਅੱਗੇ ਹੋ ਕੇ ਗੱਲ ਤੋਰ ਲਈ। ਮੈਂ ਤਾਂ ਬਾਈ ਸਾਰੀ ਉਮਰ ਹੱਕ ਹਲਾਲ ਦੀ ਕਮਾਈ ਕੀਤੀ ਆ, ਹੁਣ ਕਿਤੇ ਜਾ ਕੇ ਔਲਾਦ ਸੈੱਟ ਹੋਈ ਆ, ਬਸ ਰੱਬ ਨੇ ਸੁਣ ਲਈ। ਉਹਨੇ ਹੱਥ ਜੋੜੇ। ਪਰ ਪ੍ਰੀਤਮ ਉਹਦੀ ਸੁੱਟੀ ਬਾਲ ਨੂੰ ਬੁੱਚਣ ਲਈ ਤਿਆਰ ਹੀ ਬੈਠਾ ਸੀ। ਠੀਕ ਹੈ ਮੁੰਡਾ ਤੇਰਾ ਵੀ, ਊਂ ਬਣ ਤਾਂ ਗਿਆ, ਪਰ ਤੂੰ ਨਾ ਐਸ਼ ਕੀਤੀ। ਤੈਨੂੰ ਕੀ ਲੱਗਦਾ ਇੱਥੇ ਦੇ ਨਿਆਣੇ ਕਮਾਈ ਲਿਆ ਕੇ ਤੇਰੀ ਝੋਲੀ 'ਚ ਪਾਉਣਗੇ? ਬਿਲਕੁਲ ਵੀ ਨਹੀਂ। ਪਰ ਆਪਾਂ ਤਾਂ ਐਸ਼ਾਂ ਕੀਤੀਆਂ ਨੇ, ਐਸ਼ਾਂ। ਮੈਂ ਨਹੀਂ ਕਿਸੇ ਹੋਰ ਦੀ ਸੁੱਖ ਦੀ ਆਸ ਰੱਖੀ। ਸੁਖਰਾਜ ਦੀ ਨਿੰਦੀ ਦੇ ਕੰਨ ਵਿੱਚ ਬੁੜਬੁੜਾਹਟ ਅਜੇ ਜਾਰੀ ਸੀ। ਦੇਖ ਖਾਂ ਗੱਲਾਂ ਕਿਵੇਂ ਮਾਰਦਾ, ਕੀਤੀਆਂ ਨੇ ਇਹਨੇ ਐਸ਼ਾਂ। ਹਰਾਮ ਦੀ ਕਮਾਈ ਬੋਲਦੀ ਆ ਬਈ। ਨਿਆਣਿਆਂ ਨੂੰ ਮਹਿੰਗੀਆਂ ਕਾਰਾਂ ਲੈ ਕੇ ਦਿੱਤੀਆਂ, ਘਰ ਵਾਲੀ ਘਰ ਬਿਠਾਈ ਰੱਖੀ। ਹੂੰ, ਇਹ ਕੋਈ ਚੰਦ ਤੋਂ ਉਤਰਿਆ ਸਪੈਸ਼ਲ ਬੰਦਾ? ਟਰੱਕ ਇਹਦੇ ਡਰੱਗ ਢੋਂਦੇ ਨੇ। ਕਿੰਨੇ ਡਰਾਈਵਰ ਇਹਨਾਂ ਦੇ ਬਾਰਡਰ ਤੇ ਫਸ ਚੁੱਕੇ ਨੇ। ਮਜਬੂਰ ਤੇ ਬੇਰੁਜ਼ਗਾਰਾਂ ਦਾ ਫਾਇਦਾ ਉਠਾ ਕੇ ਉਹਨਾਂ ਦਾ ਲਹੂ ਪੀ ਪੀ ਕੇ ਅਮੀਰ ਬਣਿਆ। ਸੁਣਿਆ ਦੋਵੇਂ ਮੁੰਡਾ ਚਿੱਟਾ ਖਾਂਦੇ ਨੇ ਤੇ ਸਮਗਲ ਕਰਦੇ ਨੇ। ਆਇਆ ਵੱਡਾ ਟਰਾਂਸਪੋਰਟਰ। ਜਿਹੜੀ ਭੈਣ ਨੇ ਮੰਗਵਾਏ ਸੀ ਉਹਦਾ ਸਾਰਾ ਕੁਝ ਬਕਾਤਾ। ਉਹਨਾਂ ਦੇ ਨਾਂ ਤੇ ਲੋਨ ਚੱਕੇ, ਉਹਨਾਂ ਦੇ ਨਾਂ ਤੇ ਕੰਪਨੀ ਖੋਲ੍ਹੀ, ਫਿਰ ਬੈਂਕਰਪਟ ਹੋ ਗਏ ਤੇ ਪੈਸਾ ਸਾਰਾ ਆਪ ਡਕਾਰ ਲਿਆ। ਉਹਨਾਂ ਦਾ ਘਰ ਵੀ ਬੈਂਕ ਲੈ ਗਏ। ਹੁਣ ਉਹ ਵਿਚਾਰੇ ਬੇਸਮੈਂਟਾਂ 'ਚ ਰੁਲਦੇ ਨੇ। ਇਹ ਇੱਥੇ ਬੈਠਾ ਜੱਕੜ ਛੱਡੀ ਜਾਂਦਾ। ਆਪ ਮਿਸੀਸਾਗਾ ਰੋਡ ਦੇ ਪੌਸ਼ ਏਰੀਆ ਵਿੱਚ ਮਿਲੀਅਨ ਡਾਲਰ ਦਾ ਘਰ ਲਈ ਬੈਠਾ। ਹੁਣ ਆਪੇ ਗੱਲਾਂ ਆਉਣੀਆਂ ਨੇ ਬਾਈ। ਹੁਣ ਮੈਂ ਤੈਨੂੰ ਦੱਸਾਂ, ਇਹ ਪੂਰਾ ਜ਼ਹਿਰੀਲਾ ਨਾਗ ਆ, ਜਿਸ ਦੇ ਡੰਗੇ ਰੁੱਖ ਵੀ ਹਰੇ ਨਹੀਂ ਹੁੰਦੇ। ਬੰਦਾ ਤਾਂ ਕਿਹਦੇ ਪਾਣੀ ਹਾਰਾ। ਇਸ ਮਹਿਫਲ ਵਿੱਚ ਦੁਆਬੇ ਵਾਲਾ ਰਘਬੀਰ ਵੀ ਬੈਠਾ ਸੀ। ਉਹ ਵੀ ਗੱਲ ਕਰਨ ਲਈ ਕਦੋਂ ਦਾ ਉਸਲ ਵੱਟੇ ਲੈ ਰਿਹਾ ਸੀ, ਜਿਵੇਂ ਢਿੱਡ ਪੀੜ ਹੋ ਰਹੀ ਹੋਵੇ। ਅਖੀਰ ਉਸ ਨੇ ਵੀ ਆਪਣੀ ਛੱਡ ਹੀ ਦਿੱਤੀ। ਭਾ, ਇੱਥੇ ਨਹੀਂ ਜਵਾਕ ਜੂਕ ਨਾਲ ਰਹਿੰਦੇ। ਉਡਾਰ ਹੋਏ ਨਹੀਂ, ਉੜੇ ਨਹੀਂ। ਅਸੀਂ ਸਾਰੀ ਉਮਰ ਗਾਲਤੀ। ਜਦੋਂ ਸੇਵਾ ਕਰਾਉਣ ਦਾ ਮੌਕਾ ਆਇਆ ਤਾਂ ਆਪਣਾ ਘਰ ਲੈ ਕੇ ਬਹਿ ਗਏ। ਦੇਖ ਲਓ, ਜਗੀਰ ਸਿੰਘ ਦੇ ਮੁੰਡੇ ਨੇ ਵੀ ਐਦਾਂ ਹੀ ਕਰਨਾ।
ਉੱਥੇ ਇੱਕ ਕੈਨੇਡੀਅਨ ਬੌਰਨ ਮੁੰਡਾ ਗੈਰੀ ਵੀ ਬੈਠਾ ਸੀ, ਜਿਸ ਤੋਂ ਰਿਹਾ ਨਾ ਗਿਆ। "ਨਾ ਇਹਦੇ 'ਚ ਕੀ ਮਾੜੀ ਗੱਲ ਆ? ਅੰਕਲ, ਤੁਹਾਨੂੰ ਆਪਣੇ ਨਿਆਣਿਆਂ ਨੂੰ ਸਮਝਾਉਣਾ ਚਾਹੀਦਾ। ਉਹਨਾਂ ਦੀ ਆਪਣੀ ਵੀ ਲਾਈਫ ਆ, ਕੋਈ ਪਰਸਨਲ ਲਾਈਫ।" ਨਿੰਦੀ ਨੂੰ ਮੌਕਾ ਮਿਲ ਗਿਆ। "ਉਹ ਨਿਆਣੇ ਵੀ ਕੀ ਕਰਨ? ਸਿਆਣੇ ਤਾਂ ਦਿਨ ਰਾਤ ਕੰਮ ਦਾ ਕੋਹਲੂ ਗੇੜੀ ਜਾਂਦੇ ਨੇ। ਸੈਟਿਸਫੈਕਸ਼ਨ ਕੋਈ ਹੈ ਨਹੀਂ। ਵੱਡਾ ਘਰ, ਫਿਰ ਹੋਰ ਵੱਡਾ ਘਰ, ਵਿਖਾਵਿਆਂ ਨੇ ਮਾਰੇ ਪਏ ਨੇ। ਜਦੋਂ ਘਰ ਹੀ ਨਹੀਂ ਵੜਨਾ, ਪਹਿਲਾਂ ਜਵਾਕ ਬੇਬੀ ਸੀਟਰਾਂ 'ਚ ਸੁੱਟ ਰੱਖਣੇ ਨੇ ਤੇ ਫਿਰ ਉਹਨਾਂ ਨੂੰ ਟਾਈਮ ਨਹੀਂ ਦੇਣਾ। ਫਿਰ ਉਹ ਸੋਚਦੇ ਹੋਣਗੇ ਜੇ ਤੁਹਾਡੇ ਕੋਲੇ ਟਾਈਮ ਨਹੀਂ ਤਾਂ ਹੁਣ ਸਾਡੇ ਕੋਲੇ ਟਾਈਮ ਨਹੀਂ। ਇਹ ਤਾਂ ਹਰ ਘਰ ਦੀ ਕਹਾਣੀ ਆ। ਮੈਂ ਬਹੁਤ ਲੋਕਾਂ ਨੂੰ ਜਾਣਦਾ ਜੋ ਓਵਰ ਟਾਈਮ ਪਿੱਛੇ ਸਭ ਕੁਝ ਛੱਡ ਸਕਦੇ ਨੇ। ਲੋਕਾਂ ਦਾ ਪਿਆਰ ਹੈ ਪੈਸੇ ਨਾਲ, ਨਿਆਣਿਆਂ ਦਾ ਵੀ ਕੀ ਕਰਨ?" ਸੁਖਰਾਜ ਵੀ ਪਿੱਛੇ ਨਾ ਰਿਹਾ। "ਆਪਣੇ ਕਈ ਲੋਕਾਂ ਨੇ ਨਿਆਣੇ ਸਿਰ ਤੇ ਵੀ ਚੜ੍ਹਾਏ ਹੋਏ ਨੇ। ਕਾਰ ਮੰਗਦੇ ਨੇ, ਕਾਰ ਲੈ ਕੇ ਦਿੱਤੀ। ਜੋ ਵੀ ਮੰਗਦੇ ਨੇ ਹਾਜ਼ਰ ਕਰ ਦਿੱਤਾ। ਅਖੇ ਅਸੀਂ ਜਵਾਕਾਂ ਲਈ ਤਾਂ ਮਰਦੇ ਆਂ। ਉਹਨਾਂ ਤੋਂ ਕੋਈ ਖਰਚਾ ਨਹੀਂ ਲੈਣਾ, ਕੋਈ ਜ਼ਿੰਮੇਵਾਰੀ ਨਹੀਂ ਪੈਣੀ। ਫਿਰ ਵਿਗੜਨਾ ਹੀ ਆ ਜਵਾਕਾਂ ਨੇ। ਜਿਹਦੇ ਕਿਸੇ ਦੇ ਚੰਗੇ ਨੇ, ਉਹ ਊਂ ਨਹੀਂ ਕੁਸਕਣ ਦਿੰਦਾ, ਕੋਈ ਉਹਨਾਂ ਦੀ ਰਾਏ ਨਹੀਂ ਪੁੱਛਦਾ। ਉਹ ਵਿਚਾਰੇ ਸੱਭਿਆਚਾਰਾਂ ਵਿੱਚ ਸੈਂਡਵਿਚ ਬਣ ਕੇ ਜੀਈ ਜਾਂਦੇ ਨੇ। ਫਿਰ ਜਦ ਮੌਕਾ ਮਿਲਦਾ, ਉਡਾਰੀ ਮਾਰ ਜਾਂਦੇ ਨੇ।" ਜੰਗੀਰ ਬੋਲਿਆ, "ਅਸੀਂ ਆਏ ਆਂ ਜੁਆਇੰਟ ਫੈਮਲੀਆਂ ਚੋਂ। ਸਾਡੇ ਤੋਂ ਕਿੱਥੋਂ ਜਵਾਕ ਗੋਰਿਆਂ ਵਾਂਗੂ ਘਰੋਂ ਕੱਢੇ ਜਾਂਦੇ ਨੇ।" "ਅੰਕਲ, ਆਹੀ ਤਾਂ ਸਮੱਸਿਆ। ਅਸੀਂ ਨਿਆਣਿਆਂ ਨੂੰ ਨਾ ਪੈਰਾਂ ਤੇ ਖੜ੍ਹੇ ਹੋਣ ਦਿੰਦੇ ਹਾਂ, ਨਾ ਹੀ ਉਹਨਾਂ ਦੀ ਕੋਈ ਵੱਖਰੀ ਪਛਾਣ ਬਣਨ ਦਿੰਦੇ ਹਾਂ। ਹੋਰ ਤਾਂ ਹੋਰ ਸਾਡੇ ਬੰਦੇ ਤਾਂ ਮਰਨ ਤੱਕ ਮੁਖਤਿਆਰੀ ਨਹੀਂ ਛੱਡਦੇ।" ਸੁਖਰਾਜ ਥੋੜ੍ਹਾ ਚੁੱਪ ਰਹਿ ਕੇ ਫੇਰ ਬੋਲਿਆ, "ਸਾਡੇ ਕੰਮ ਤੇ ਇੱਕ ਗੋਰਾ ਐਂਡਰਿਊ, ਐਵੇਂ ਇੱਕ ਦਿਨ ਗੱਲਾਂ ਚੱਲ ਪਈਆਂ। ਕਹਿੰਦਾ ਤੁਹਾਡੇ ਲੋਕਾਂ ਨੂੰ ਜੀਣਾ ਨਹੀਂ ਆਉਂਦਾ। ਜੀਂਦੇ ਘੱਟ ਨੇ, ਦਿਖਾਵਾ ਬਹੁਤ ਕਰਦੇ ਨੇ, ਜਿਵੇਂ ਵੱਡੇ ਘਰ, ਮਹਿੰਗੀਆਂ ਕਾਰਾਂ, ਦਾਜ ਦਹੇਜ, ਫਿਰ ਸਾਰੀ ਉਮਰ ਡਬਲ ਜੌਬਾਂ ਕਰਕੇ ਕਰਜ਼ਾ ਉਤਾਰੀ ਜਾਣਗੇ। ਨਾ ਉਹਨਾਂ ਕੋਲ ਨਿਆਣਿਆਂ ਲਈ ਟਾਈਮ ਆ, ਨਾ ਘਰ ਵਾਲੀ ਲਈ, ਤੇ ਨਾ ਹੀ ਆਪਣੇ ਆਪ ਲਈ। ਕਿਤੇ ਘੁੰਮਣ ਫਿਰਨ ਵੀ ਨਹੀਂ ਜਾਂਦੇ, 100 ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਨੇ। ਫਿਰ ਪਤਾ ਨਹੀਂ ਕੈਨੇਡਾ ਵਰਗੇ ਮੁਲਕ 'ਚ ਕਿਉਂ ਆਏ ਨੇ, ਜਦੋਂ ਲਾਈਫ ਹੀ enjoy ਨਹੀਂ ਕਰਨੀ।" "ਉਹਦੀ ਗੱਲ 100% ਠੀਕ ਆ। ਗੋਰੇ ਖੁਦ ਆਪਣੇ ਲਈ ਜਿਉਂਦੇ ਨੇ, ਨਾ ਕਿ ਦੂਜਿਆਂ ਲਈ।" ਸੁਖਰਾਜ ਬੋਲਿਆ। "ਅੱਗੋਂ ਵੀ ਸੁਣ ਲਓ। ਐਂਡਰਿਊ ਕਹਿੰਦਾ, ਮੈਂ ਤਾਂ ਆਪਣੇ ਮੁੰਡੇ ਨੂੰ ਜਿਸ ਦਿਨ ਉਹ ਨੌਕਰੀ ਤੇ ਲੱਗਿਆ, ਉਸੇ ਦਿਨ ਹੀ ਕਹਿ ਦਿੱਤਾ ਕਿ ਹੁਣ ਜੋ ਮੇਰੇ ਨਾਲ ਰਹਿਣਾ ਹੈ ਤਾਂ ਤੈਨੂੰ ਖਰਚਾ ਦੇਣਾ ਪਊ। ਆਪਣੀ ਗਰੋਸਰੀ ਵੀ ਆਪ ਕਰ। You are not a handicapped, otherwise find the other place." ਮੁੰਡੇ ਨੇ ਬਾਹਰ ਜਗ੍ਹਾ ਲੱਭਣੀ ਸ਼ੁਰੂ ਕਰ ਦਿੱਤੀ। ਲੋਕ ਹਜ਼ਾਰ ਹਜ਼ਾਰ ਡਾਲਰ ਮਹੀਨੇ ਦਾ ਕਿਰਾਇਆ ਮੰਗਣ। ਫਿਰ ਉਸਨੇ ਆਪਣੇ ਡੈਡ ਨੂੰ ਹੀ $600 ਮਹੀਨਾ ਦੇਣਾ ਬਿਹਤਰ ਸਮਝਿਆ। ਪਰ ਸਾਡੇ ਲੋਕ ਐਵੇਂ ਨਹੀਂ ਨਿਆਣਿਆਂ ਨੂੰ ਪੁੱਛ-ਪੁੱਛ ਕਰੀ ਜਾਣਗੇ ਤੇ ਉਹ ਅੱਗੋਂ ਹੋਰ ਸਿਰ ਚੜ੍ਹੀ ਜਾਂਦੇ ਨੇ। ਪ੍ਰੀਤਮ ਢੰਗੀ ਦੀ ਬੇਚੈਨੀ ਵੀ ਉਸਨੂੰ ਚੁੱਪ ਨਹੀਂ ਸੀ ਬੈਠਣ ਦੇ ਰਹੀ। "ਯਾਰ, ਆਪਾਂ ਦੇਸੀ ਬੰਦੇ ਭਲਾ ਗੋਰੇ ਕਿਵੇਂ ਬਣ ਸਕਦੇ ਹਾਂ? ਆਪਾਂ ਇਹਨਾਂ ਮੁਲਕਾਂ 'ਚ ਕਾਹਦੇ ਲਈ ਆਏ ਹਾਂ? ਪੈਸਾ ਕਮਾਉਣ, ਨਿਆਣਿਆਂ ਲਈ, ਚੰਗੇ ਜੀਵਨ ਲਈ। ਫਿਰ ਤਾਂ ਨਿਆਣਿਆਂ ਨੂੰ ਹੀ ਜਾਣ ਲੈ ਸਭ ਕੁਛ। ਜੇ ਉਹ ਸਾਡੇ ਜਿਉਂਦੇ ਜੀ ਐਸ਼ਾਂ ਕਰ ਲੈਣਗੇ ਤਾਂ ਮਾੜੀ ਵੀ ਕੀ ਗੱਲ ਆ?"
ਪ੍ਰੀਤਮ ਬਾਈ, ਤੁਹਾਡਾ ਢੰਗ ਹੈ, ਸੁਖਰਾਜ ਬੋਲਿਆ। ਬੈਠੇ ਲੋਕ ਮੁਸਕੜੀ ਹੱਸੇ। ਉਸਨੇ ਗੱਲ ਜੋ ਟਿਕਾਣੇ ਮਾਰੀ ਸੀ। ਫਿਰ ਵੱਢ ਖਾਣਾ ਜੀਤੂ ਗੱਲ ਨੂੰ ਹਾਸੇ 'ਚ ਪਾਉਣ ਪਾਉਂਦਾ ਬੋਲਿਆ, ਬਈ ਐਵੇਂ ਤਾਂ ਨਹੀਂ ਅੱਲਾਂ ਪੈਂਦੀਆਂ। ਹੁਣ ਸਾਡੇ ਬੁੜਿਆਂ ਨੂੰ ਵੀ ਤਾਂ ਹੀ ਅਗਲੇ ਵੱਢ ਖਾਣੇ ਕਹਿੰਦੇ ਸੀ, ਜਦੋਂ ਅਗਲੇ ਨੂੰ ਮੂਹਰਿਓਂ ਟੁੱਟੀ ਕੁਹਾੜੀ ਵਾਂਗ ਪੈਣਾ ਹੈ। ਫਿਰ ਇੱਕ ਸਾਡੇ ਪਿੰਡ ਟੋਭਾ ਹੀ ਫੂਕ ਹੁੰਦਾ ਸੀ, ਉਹਦੇ ਬੁੜੇ ਪਤੰਦਰ ਛੱਪੜ ਕੰਢੇ ਖੜੇ ਝਾੜ ਛਿੱਛਰ ਨੂੰ ਅੱਗ ਲਾਈ ਉਹ ਰੱਖਦੇ ਸੀ। ਹੁਣ ਜੇ ਪ੍ਰੀਤਮ ਬਾਈ ਦੀ ਅੱਲ ਢੰਗੀ ਪਈ ਹੋਈ ਆ ਤਾਂ ਮਾਇਆ ਕਮਾਉਣ ਦਾ ਕੋਈ ਤਾਂ ਢੰਗ ਇਹਦੇ ਕੋਲ ਹੋਣਾ ਹੀ ਆ। ਸਾਰੇ ਲੋਕ ਤਿੜ-ਤਿੜ ਕਰਕੇ ਹੱਸਣ ਲੱਗ ਪਏ, ਜਿਵੇਂ ਕੋਈ ਅਨਾਰ ਚੱਲਦਾ ਹੋਵੇ। ਫੇਰ ਕੋਈ ਬੋਲਿਆ, ਚਲੋ ਛੱਡੋ ਯਾਰ, ਜਿਹਦੇ ਘਰ party ਤੇ ਆਏ ਆਂ ਉਹਦੀ ਵੀ ਤਾਂ ਕੋਈ ਗੱਲ ਸੁਣੀਏ। ਪਹਿਲਾਂ ਗੱਲਾਂ ਕਰਨ ਜੋਗੇ ਤਾਂ ਹੋ ਲਈਏ। ਕੋਈ ਪੈਗ ਚੁੱਕਦਾ ਬੋਲਿਆ। ਜੀਤੂ ਵੱਢ ਖਾਣਾ ਹੱਥ ਤੇ ਰੱਖੀਆਂ ਕਾਜੂ ਬਦਾਮ ਦੀਆਂ ਗਿਰੀਆਂ ਖਾਂਦਾ ਬੋਲਦਾ ਰਿਹਾ, ਦਰਅਸਲ ਸਾਡੇ ਬਜ਼ੁਰਗ ਖਰਬੂਜੇ ਬਹੁਤ ਬੀਜਦੇ ਸੀ। ਜਦੋਂ ਪੱਕ ਜਾਣੇ ਤਾਂ ਨਿਆਣਿਆਂ ਸਿਆਣਿਆਂ ਨੇ ਤੋੜਨ ਦੀ ਕੋਸ਼ਿਸ਼ ਕਰਨੀ ਤੇ ਬੁੜੇ ਸਾਡੇ ਨੇ ਸੂਈ ਕੁੱਤੀ ਵਾਂਗੂ ਟੁੱਟ ਕੇ ਪੈ ਜਾਣਾ। ਬਸ ਇਹ ਉਹਦੀ ਬੋਲੀ ਦਾ ਹੀ ਪ੍ਰਤਾਪ ਆ। ਹੁਣ ਇੰਡੀਆ ਛੱਡ ਕੇ canada ਆ ਗਏ, ਪਰ ਰਹੇ ਵੱਢ ਖਾਣੇ। ਅਖੇ ਵੱਢ ਖਾਣਿਆਂ ਦੇ ਜਾਣੇ। ਲੱਗਦੇ ਉਸ ਨੂੰ ਸਰੂਰ ਹੋ ਗਿਆ ਸੀ। ਨਿੰਦੀ ਬੋਲਿਆ, ਸਾਡੇ ਪਿੰਡ ਵਿੱਚ ਵੀ ਇੱਕ ਦਾਲ ਪੀਣੇ ਨੇ। ਪ੍ਰੀਤਮ ਨੂੰ ਇਹ ਗੱਲਾਂ ਵਾਧੂ ਜਿਹੀਆਂ ਲੱਗ ਰਹੀਆਂ ਸੀ। ਉਹ ਚੁੱਪਚਾਪ ਮੁਰਗੇ ਦੀ ਲੱਤ ਚੂੰਢਦਾ ਰਿਹਾ, ਪਰ ਇੱਕ ਸਿਆਣਾ ਬੰਦਾ ਨੈਬ ਸਿੰਘ ਬੋਲਿਆ, ਭਾਈ ਔਲਾਦ ਚੰਗੀ ਨਿਕਲ ਆਵੇ ਤਾਂ ਪਾਰਟੀਆਂ ਸੋਭਦੀਆਂ ਨੇ। ਇੱਥੇ ਨੀ ਸਾਹੂ ਨਿਆਣਿਆਂ ਦਾ ਪਤਾ ਲੱਗਦਾ। ਸਹੁਰੇ ਕੰਨਾਂ ਨੂੰ ਟੂਟੀਆਂ ਜਿਹੀਆਂ ਲਾਈ ਫੋਨ ਤੇ ਸਾਰਾ ਦਿਨ ਉਂਗਲੀਆਂ ਨਾਲ ਠੁੰਗੇ ਜਿਹੇ ਮਾਰੀ ਜਾਣਗੇ, ਕਿਸੇ ਦੀ ਸੁਣਦੇ ਨਹੀਂ, ਪਤਾ ਨਹੀਂ ਕੀ ਕਰੀ ਜਾਂਦੇ ਨੇ। ਚੱਲ ਭਾਈ, ਜੰਗੀਰ ਸਿਉਂ ਦੀ ਤਾਂ ਰੱਬ ਨੇ ਸੁਣ ਲਈ। ਸੁਖਰਾਜ ਨੇ ਕਿਹਾ, ਸੀਓ ਵੀ ਹਰ ਕੋਈ ਨਹੀਂ ਬਣ ਜਾਂਦਾ। ਨਵਰਾਜ ਪਹਿਲਾਂ ਤੋਂ ਹੀ ਲਾਇਕ ਮੁੰਡਾ ਸੀ, ਨਹੀਂ ਤਾਂ ਬਹੁਤੇ ਨਿਆਣੇ ਯੂਨੀਵਰਸਿਟੀ ਤੱਕ ਪਹੁੰਚਦੇ ਨਹੀਂ। ਬਸ ਜੀ, ਉਹਨੇ ਪੜ੍ਹਾਈ ਵੱਲ ਹੀ ਧਿਆਨ ਰੱਖਿਆ। ਅਸੀਂ ਬਥੇਰਾ ਕਹਿਣਾ, ਕਿਤੇ ਤੁਰ ਫਿਰ ਆ, ਮੁੰਡਿਆਂ ਵਗੈਰਾ ਨੂੰ ਮਿਲਿਆ ਜੁਲਿਆ ਕਰ, ਤੈਨੂੰ ਬਾਹਰਲੀ ਦੁਨੀਆ ਦਾ ਵੀ ਪਤਾ ਲੱਗੇ, ਪਰ ਉਹਨੇ ਘਰੇ ਹੀ ਕਿਤਾਬ ਚੁੱਕੀ ਬੈਠੇ ਰਹਿਣਾ। ਸਾਡੀਆਂ ਸਾਰੀਆਂ ਰਿਸ਼ਤੇਦਾਰੀਆਂ ਵਿੱਚੋਂ ਨਵਰਾਜ ਪਹਿਲਾ ਮੁੰਡਾ ਜਿਸਨੇ ਯੂਨੀਵਰਸਿਟੀ ਦੀ ਸਾਰੀ ਪੜ੍ਹਾਈ ਵਜ਼ੀਫੇ ਨਾਲ ਕੀਤੀ ਆ। ਉਹਨੂੰ 7 ਯੂਨੀਵਰਸਿਟੀਆਂ ਤੋਂ ਆਫਰ ਆਈਆਂ ਸੀ। ਨੰਬਰ ਵੀ ਕਦੇ 95% ਤੋਂ ਘੱਟ ਨਹੀਂ ਡਿੱਗੇ। ਜੰਗੀਰ ਮਾਣ ਨਾਲ ਦੱਸ ਰਿਹਾ ਸੀ, ਪਰ ਪ੍ਰੀਤਮ ਨੂੰ ਇਹ ਗੱਲਾਂ ਹਜ਼ਮ ਨਹੀਂ ਹੋ ਰਹੀਆਂ ਸੀ। ਉਹ ਬੋਲਿਆ, ਨੌਕਰੀ ਲੱਗ ਕੇ ਵੀ ਤਾਂ ਪੈਸੇ ਹੀ ਕਮਾਉਣੇ ਹੁੰਦੇ ਨੇ, ਉਹ ਵੀ ਲਿਮਟਿਡ ਆ, ਪਰ ਬਿਨ ਵਿੱਚ ਤੁਸੀਂ ਜਿੰਨੇ ਮਰਜ਼ੀ ਕਮਾ ਲਿਓ। ਹੁਣ ਮੇਰੇ ਮੁੰਡੇ ਕਿਸੇ ਯੂਨੀਵਰਸਿਟੀ 'ਚ ਨਹੀਂ ਗਏ, ਟਰਾਂਸਪੋਰਟ ਦਾ ਕੰਮ ਦੇਖਦੇ ਨੇ, ਪਰ ਪੈਸੇ ਦੇ ਮਾਮਲੇ 'ਚ ਵੱਡੀਆਂ ਵੱਡੀਆਂ ਜੌਬਾਂ ਵਾਲੇ ਵੀ ਉਹਨਾਂ ਦੀ ਰੀਸ ਨਹੀਂ ਕਰ ਸਕਦੇ। ਜੰਗੀਰ ਫੇਰ ਬੋਲਿਆ, ਕਦੇ ਸਾਡਾ ਬਾਪੂ ਦਸਾਉਂਦਾ ਸਿੰਘ ਕਿਹਾ ਕਰਦਾ ਸੀ ਵੀ ਪਤਾ ਨਹੀਂ ਕਦੋਂ ਖੇਤੀ ਤੋਂ ਛੁਟਕਾਰਾ ਮਿਲੂ। ਉਹ ਹਲ ਪੰਜਾਲੀ ਤੋਂ ਹੀ ਅੱਕਿਆ ਪਿਆ ਸੀ, ਹੋਰ ਕਰਦਾ ਵੀ ਕੀ, ਇੰਨਾ ਮਰ ਕੇ ਖਰਚੇ ਹੀ ਪੂਰੇ ਨਹੀਂ ਸੀ ਹੁੰਦੇ। ਫਿਰ ਵੀ ਉਹਨੇ ਖੇਤੀ ਦੇ ਸਿਰ ਤੇ ਹੀ ਆਪਣੀਆਂ ਸਾਰੀਆਂ ਭੈਣਾਂ ਵਿਆਹੀਆਂ, ਸਾਨੂੰ ਬਾਹਰ ਤੋਰਿਆ। ਚਲੋ ਹੁਣ ਮੁੰਡਾ ਦਫ਼ਤਰ ਦੀ ਨੌਕਰੀ ਤਾਂ ਕਰੂ, ਨਾਲੇ ਪੈਸੇ ਵੀ ਚੰਗੇ ਮਿਲਣਗੇ। ਨਿੰਦੀ ਬੋਲਿਆ, ਅੰਕਲ, ਇੱਥੇ canada ਵਿੱਚ ਵੀ ਛੋਟੀਆਂ ਜੌਬਾਂ ਵਾਲਿਆਂ ਦਾ ਇਹੋ ਹਾਲ ਆ। ਉਹਨਾਂ ਦਾ ਵੀ ਮਸ਼ੀਨਾਂ ਤੋਂ ਖਹਿੜਾ ਨਹੀਂ ਛੁੱਟਦਾ। ਜਿੰਨੇ ਕਮਾਊ ਓਨੇ ਹੀ ਕਢਾਊ ਵਾਲੀ ਹਾਲਤ ਆ। ਬਿੱਲ ਬੱਤੀਆਂ ਹੀ ਪੂਰੇ ਨਹੀਂ ਹੁੰਦੇ, ਖੂਹ ਦੀ ਮਿੱਟੀ ਖੂਹ ਨੂੰ ਹੀ ਲੱਗੀ ਜਾਂਦੀ ਆ। ਸੁਖਰਾਜ ਨੇ ਕਿਹਾ, ਅਗਲੇ ATM ਮਸ਼ੀਨਾਂ ਨੂੰ ਪੋਰ ਜੋ ਲਾਏ ਨੇ, ਤੁਸੀਂ ਡਾਲਰ ਪਾਈ ਜਾਓ, ਉਹ ਆਪਣੇ ਆਪ ਕਰੀ ਜਾਂਦੇ ਨੇ, ਪੋਰ ਖਾਲੀ ਦਾ ਖਾਲੀ। ਜਗੀਰ ਨੇ ਅਜਿਹੀਆਂ ਚਟਪਟੀਆਂ ਗੱਲਾਂ ਸੁਣਨ ਨੂੰ ਹੀ ਤਾਂ ਇਹ ਮਹਿਫਲ ਰੱਖੀ ਸੀ। ਜਦੋਂ ਉਹ ਰਿਟਾਇਰ ਹੋਇਆ, ਬਾਹਰਲੀ ਦੁਨੀਆ ਨਾਲੋਂ ਜਿਵੇਂ ਟੁੱਟ ਗਿਆ ਹੋਵੇ, ਪਰ ਉਸਦੀ ਘਰ ਵਾਲੀ ਜਸਵੀਰ ਕੌਰ ਨੂੰ ਅਜਿਹੀਆਂ ਪਾਰਟੀਆਂ ਪਸੰਦ ਨਹੀਂ। ਉਸਦੀ ਸ਼ਰਧਾ ਤਾਂ ਸਿਰਫ ਪਾਠ ਪੂਜਾ 'ਚ ਹੀ ਆ। ਇਸ ਵਾਰ ਵੀ ਉਸਨੇ ਰੋਕਿਆ ਸੀ, ਆਹੀ ਪੈਸੇ ਜੇ ਇੱਥੇ ਲਾਉਣੇ ਨੇ, ਕੋਈ ਦਾਨ ਪੁੰਨ ਕਰ ਦਿਓ, ਕਿਸੇ ਗੁਰਦੁਆਰੇ ਦੇ ਆਓ। ਲੋਕ ਤਾਂ ਮੀਟ ਸ਼ਰਾਬਾਂ ਖਾ ਪੀ ਕੇ ਉਹ ਜਾਣਗੇ, ਮੈਂ ਸਾਫ਼ ਸਫਾਈਆਂ ਕਰਦੀ ਮਰ ਜੂ, ਕੀ ਫਾਇਦਾ? ਜਗੀਰ ਨੇ ਕਿਹਾ ਸੀ, ਕੋਈ ਨਾ, ਮੈਂ ਕਰਵਾ ਦੂੰ ਤੇਰੀ ਹੈਲਪ, ਬਹਾਨੇ ਸਿਰ ਇਕੱਠੇ ਹੋ ਲਾਂਗੇ, ਘੜੀ ਫਨ ਸ਼ਨ ਹੋ ਜੂ। ਨਾ ਫਨ ਸ਼ਨ ਨੂੰ ਹੁਣ ਤੁਸੀਂ ਕੋਈ ਮੁੰਡੇ ਖੁੰਡੇ ਹੋ? ਇਸ ਉਮਰ ਤਾਂ ਬੰਦੇ ਨੂੰ ਰੱਬ ਦਾ ਨਾਂ ਲੈਣਾ ਚਾਹੀਦਾ। ਬਈ ਤੂੰ ਹੀ ਲਈ ਜਾ ਰੱਬ ਦਾ ਨਾਂ, ਮੇਰੇ ਤੋਂ ਨਹੀਂ ਇਹ ਟਟਵੈਰ ਜੇ ਹੁੰਦੇ। ਅਸੀਂ ਤਾਂ ਕੰਮ ਕਰਨ ਵਾਲੇ ਬੰਦੇ ਆਂ, ਕੰਮ ਜਿਹੜਾ ਮਰਜ਼ੀ ਕਰਵਾ ਲਓ। ਰੱਬ ਦੇ ਨਾਂ ਤੋਂ ਇਹ ਇਉਂ ਡਰਦੇ ਆ ਜਿਵੇਂ ਕਾਂ ਤੋਂ ਗਲੇਲ। ਉੱਚੇ ਪਿੰਡੀਏ ਬਾਬੇ ਦੱਸਦੇ ਸੀ ਬਈ ਨਾਮ ਨਾਲ ਨਾਲ ਬੰਦੇ ਦਾ ਛੁਟਕਾਰਾ ਹੋਣਾ। ਇਸ ਵੀਕਐਂਡ ਤੇ 75 ਨੰਬਰ ਵਾਲਿਆਂ ਦੀ basement 'ਚ ਸੰਗਤ ਹੈ, ਪਰ ਤੁਸੀਂ ਆਹ ਆਪਣਾ ਖੱਪਖਾਨਾ ਪਾਈ ਰੱਖ ਕੇ ਬਹਿ ਗਏ। ਚੰਗਾ, ਬਹੁਤਾ ਨਾ ਬੋਲੀ ਜਾ, ਤੈਨੂੰ ਪਤਾ ਹੀ ਆ ਮੈਨੂੰ ਬਾਬਾਵਾਦ ਨਾਲ ਸਖਤ ਨਫ਼ਰਤ ਆ। ਮੈਂ ਇਹਨੂੰ ਵੀ ਜਾਣਦਾ, ਗੁਰਦੇਵ ਸਿੰਘ ਉੱਚੇ ਪਿੰਡੀਏ ਨੂੰ ਵੀ। 900 ਚੂਹਾ ਖਾ ਕੇ ਬਿੱਲੀ ਹੱਜ ਨੂੰ ਤੁਰ ਪਈ। 100-100 ਪਾਪੜ ਵੇਲੇ ਨੇ ਪਹਿਲਾਂ ਇਹਨਾਂ ਨੇ, ਹਰਾਮ ਦੀਆਂ ਖਾ ਕੇ ਲੱਕ ਬੰਨੇ ਇਹਨਾਂ ਨੇ। ਸਾਰੀ ਉਮਰ ਕਦੇ ਕੰਮ ਦਾ ਡੱਕਾ ਨਹੀਂ ਤੋੜਿਆ, ਘਰ ਵਾਲੀ ਨਿਆਣੇ ਘਰੋਂ ਕੱਢਤੇ, ਹੁਣ ਬਾਬਾ ਬਣ ਕੇ ਬੈਠਾ ਹੈ। ਬੜਾ ਕੰਮ ਸੂਤ ਆਇਆ ਇਹਦਾ ਬਈ। ਐਵੇਂ ਨਾ ਨਿੰਦਿਆ ਕਰੋ, ਕਿਉਂ ਪਾਪਾਂ ਦੇ ਭਾਗੀ ਬਣਦੇ ਹੋ? ਉਦਣ ਦੱਸਦੀ ਨਹੀਂ ਸੀ ਬਈ ਸੰਤਾਂ ਦਾ ਨਿੰਦਕ ਸਿੱਧਾ ਨਰਕਾਂ ਨੂੰ ਜਾਂਦਾ। ਤੂੰ ਇਸ ਪੂਪਨੇ ਨੂੰ ਸੰਤ ਕਹਿਨੀ ਆ? ਉਸ ਦਿਨ ਵੀ ਮੈਂ ਤੇਰੇ ਕਰਕੇ ਹੀ ਚਲਾ ਗਿਆ। ਅਖੇ ਬਾਬੇ ਤਾਂ ਸਿਰਫ ਡਰਾਈ ਫਰੂਟ ਹੀ ਖਾਂਦੇ ਨੇ ਜਾਂ ਮਸ਼ਰੂਮ ਸੂਪ ਪੀਂਦੇ ਨੇ। ਆਪਣੀਆਂ ਲਾਲਸਾਵਾਂ ਤਾਂ ਕਾਬੂ ਨਹੀਂ ਆਉਂਦੀਆਂ। ਤੁਰ ਪਿਆ ਲੋਕਾਂ ਨੂੰ ਸੁਧਾਰਨ। ਹਰੇਕ ਵੀਕਐਂਡ ਤੇ ਕਿਸੇ ਦੀ basement ਵਿੱਚ ਦਬਾਅ ਰੱਖਿਆ ਹੁੰਦਾ, $1500 ਬਣ ਜਾਂਦਾ ਤੇ ਮੁਫਤ ਦੀ ਸੇਵਾ। ਅਜਿਹੇ ਬਾਬੇ ਤਾਂ ਕੈਂਸਰ ਨੇ ਕੈਂਸਰ, ਜਗੀਰ ਨੇ ਕਿਹਾ ਸੀ। ਫਿਰ ਉਹਨੇ ਆਪਣੀ ਘਰਵਾਲੀ ਦੀਆਂ ਸਾਰੀਆਂ ਦਲੀਲਾਂ ਰੱਦ ਕਰਕੇ ਇਹ party ਰੱਖ ਲਈ ਸੀ। ਹੁਣ ਉਹਦੇ ਮਹਿਮਾਨ ਕਮਰੇ 'ਚ ਪੂਰਾ ਘੜਮੱਸ ਪੈ ਰਿਹਾ। ਇੰਨੇ ਨੂੰ ਦਲਜੀਤ ਦੀ ਫੈਮਿਲੀ ਵੀ ਪਹੁੰਚ ਗਈ। ਉਹ ਕਿਸੇ ਹੋਰ party ਤੋਂ ਆਏ। ਦਲਜੀਤ ਜਗੀਰ ਨਾਲ ਹੱਥ ਮਿਲਾਉਂਦਾ ਬੋਲਿਆ, ਅੰਕਲ, ਤੁਹਾਡੀ ਸਟਰੀਟ ਤੇ ਕਿਤੇ ਵੀ ਪਾਰਕਿੰਗ ਨਹੀਂ ਮਿਲੀ, ਗੱਡੀਆਂ ਹੀ ਗੱਡੀਆਂ ਖੜੀਆਂ ਨੇ, ਕੀ ਚੱਕਰ ਆ? ਹਾਂ ਸੱਚ, ਅਸੀਂ ਬਹੁਤ ਦੂਰ ਪਾਰ ਕਰਕੇ ਜਦੋਂ ਤੁਰੇ ਆਉਂਦੇ ਸੀ ਤਾਂ 75 ਨੰਬਰ ਘਰ ਮੂਹਰੇ ਇੱਕ ਮਰਸੀਡੀਜ਼ ਰੁਕੀ, ਜਿਸ ਵਿੱਚ ਤਿੰਨ ਚਾਰ ਚਿੱਟ ਦੁੱਧ ਕਪੜੀਏ ਵਾਲੇ ਗੜਬਈ ਉਤਰੇ ਤੇ ਇੱਕ ਕੋਈ ਸੰਤ ਮਹਾਂਪੁਰਸ਼ ਲਾਇਆ। ਓਏ ਆਹੋ, ਇਹੀ ਆ ਉਹ ਬੰਗਲਾ ਭਗਤ ਗੁਰਦੇਵ ਸਿੰਘ ਉੱਚੇ ਪਿੰਡੀਆ, ਉਹਦਾ ਸਤਸੰਗ ਆ ਅੱਜ ਇੱਥੇ। ਸਾਡੀ ਸਰਦਾਰਨੀ ਵੀ ਜਾਣ ਨੂੰ ਫਿਰਦੀ ਤੀ। ਸਾਡੇ ਲੋਕਾਂ ਨੂੰ canada ਆ ਕੇ ਵੀ ਅਕਲ ਨਹੀਂ ਆ ਸਕਦੀ। ਭੇਡਾਂ ਵਾਲਾ ਹੀ ਹਾਲ ਆ, ਬਸ ਬੂਥੇ ਚੱਕੇ ਤੁਰ ਪਏ। ਫਿਰ ਗੱਲਬਾਤ ਦਾ ਵਿਸ਼ਾ ਸੰਤਾਂ ਦੁਆਲੇ ਘੁੰਮਣ ਲੱਗਿਆ। ਪ੍ਰੀਤਮ ਢੰਗੀ ਕਹਿ ਰਿਹਾ, ਵੈਸੇ ਜੇ ਪੈਸੇ 'ਚ ਖੇਲਣਾ ਹੋਵੇ ਤਾਂ ਗੁਰਦੁਆਰਾ ਖੋਲ੍ਹ ਲਓ, ਬਹੁਤ ਵਧੀਆ ਬਿਜ਼ਨਸ ਆ, ਕੋਈ ਐਡ ਨਹੀਂ ਕਰਨੀ ਪੈਂਦੀ, ਆਪਣੇ ਆਪ ਡਾਲਰਾਂ ਦਾ ਮੀਂਹ ਵਰਦਾ। ਸਭ ਨੇ ਲੱਖ ਲੱਖ ਡਾਲਰ ਵਾਲੀਆਂ ਗੱਡੀਆਂ ਰੱਖੀਆਂ ਹੋਈਆਂ ਨੇ, ਮਿਲੀਅਨ ਦੇ ਬਿਜ਼ਨਸ ਖੋਲ੍ਹੇ ਹੋਏ ਨੇ। ਜਿਹੜੇ ਅਜੇ ਇੰਡੀਆ ਤੋਂ ਸੇਵਕ ਬਣ ਕੇ ਬੰਦੇ ਕੱਢਦੇ ਨੇ, ਉਹਦੀ ਮਾਇਆ ਅਲੱਗ ਆ। ਨਿੰਦੀ ਬੋਲਿਆ, ਜਿਹਨੂੰ ਗੁਰਦੁਆਰੇ ਵਾਲੇ ਵੜਨ ਨਹੀਂ ਦਿੰਦੇ, ਉਹ ਆਪਣੇ ਹੀ ਡੇਰਾ ਖੋਲ੍ਹ ਕੇ ਬਹਿ ਜਾਂਦਾ ਆ। ਗੁਰਦੇਵ ਸਿੰਘ ਵੀ ਅੱਜ ਕੱਲ੍ਹ ਬੜੀ ਚੜ੍ਹਾਈ ਆ। ਸੁਖਮਨੀ ਸਾਹਿਬ ਦੇ ਪਾਠ, ਰੈਣ ਸਬਾਈ, ਕੀਰਤਨ, ਅਖੰਡ ਪਾਠ ਸਾਰਾ ਕੁਝ ਇਹ ਸੇਲ ਤੇ ਲਾ ਰੱਖਦਾ। ਅੱਜ ਦੀ ਤਰੀਕ 'ਚ ਇਹਦਾ ਬਿਜ਼ਨਸ ਪੂਰਾ ਬਿਜ਼ੀ ਆ। ਸੁਖਰਾਜ ਬੋਲਿਆ, ਮੇਰੇ ਤੋਂ ਪੁੱਛੋ ਇਹਦੇ ਬਾਰੇ। ਟੌਮੀ ਤੋਂ ਥੱਲੇ ਇਹ ਸੈਂਟ ਨਹੀਂ ਲਾਉਂਦਾ। ਅਡੀਡਾਸ ਤੇ ਨਾਈਕੀ ਦੇ ਸ਼ੂਅ ਤੇ ਜੈਕਟਾਂ ਪਹਿਨਦਾ। ਗਰਮ ਦੁੱਧ ਵਿੱਚ ਉਬਲੇ ਹੋਏ ਛੁਹਾਰੇ, ਅਨਾਰ ਦਾ juice, mushroom soup, mushroom chilli ਇਹਦੇ ਮਨਪਸੰਦ ਖਾਣੇ ਨੇ। ਹੁਣ ਤਾਂ ਇਸਨੇ ਮੋਹਾਲੀ ਵਿੱਚ ਇੱਕ ਗੁਰਦੁਆਰਾ ਬਣਾ ਲਿਆ। ਹਸਪਤਾਲ ਤੇ ਵਿਧਵਾ ਆਸ਼ਰਮਾਂ ਦੇ ਨਾਵਾਂ ਤੇ ਪੂਰੇ ਸੰਸਾਰ ਵਿੱਚੋਂ ਪੈਸੇ ਇਕੱਠੇ ਕਰਦਾ। ਇੱਧਰ ਮੁੰਡੇ ਕੁੜੀਆਂ ਨੂੰ ਲਿਜਾ ਕੇ ਉੱਧਰ ਰਿਸ਼ਤੇ ਕਰਵਾਉਂਦਾ ਤੇ ਬਦਲੇ 'ਚ ਦਾਨ ਦੀ ਮੋਟੀ ਰਕਮ ਬਟੋਰਦਾ। ਲੁਧਿਆਣੇ ਇਸਨੇ ਇੱਕ ਸਕੂਲ ਵੀ ਖੋਲ੍ਹਿਆ, ਉੱਥੇ ਇਸ ਨੂੰ ਕੈਨੇਡਾ ਵਾਲੇ ਬਾਬਾ ਕਹਿੰਦੇ ਨੇ। ਲੋਕਾਂ ਨੂੰ ਮੁਕਤੀ ਦਾ ਪਾਠ ਪੜ੍ਹਾਉਂਦਾ, ਆਪ ਲਾਲਸਾਵਾਂ ਵਿੱਚ ਧਸਿਆ ਪਿਆ। ਪਤਾ ਲੱਗਿਆ ਇੱਥੇ ਹੌਲੀਡੇ ਇਨ ਹੋਟਲਾਂ ਦੀਆਂ ਫਰੈਂਚਾਈਜ਼ ਵੀ ਲਈਆਂ ਨੇ ਇਹਨੇ। ਜੰਗੀਰ ਹੱਸਿਆ, ਇਹੋ ਜਿਹੇ ਬਾਬੇ ਨੂੰ ਤਾਂ ਨੀਂਦ ਵੀ ਦੋ ਪੈਗ ਲਾ ਕੇ ਹੀ ਆਉਂਦੀ ਹੋਊ। ਉਸਨੇ ਇਹ ਕਹਿ ਕੇ ਲਿਵਿੰਗ ਰੂਮ ਵੱਲ ਦੇਖਿਆ ਕਿ ਕਿਤੇ ਔਰਤਾਂ 'ਚ ਬੈਠੀ ਜਸਵੀਰ ਤਾਂ ਨਹੀਂ ਸੁਣਦੀ। ਫਿਰ ਲੋਕ ਇੱਧਰ ਉੱਧਰ ਦੀਆਂ ਗੱਲਾਂ ਮਾਰਦੇ ਰਹੇ, ਪਰ ਜੰਗੀਰ ਦੀ ਸੋਚ ਤਾਂ ਕਿਤੇ ਹੋਰ ਹੀ ਅਟ ਗਈ ਸੀ। ਉਹ ਸੋਚਣ ਲੱਗਿਆ, ਜਸਵੀਰ ਆਖਰ ਕਿਸ ਚੀਜ਼ ਤੋਂ ਮੁਕਤੀ ਪ੍ਰਾਪਤ ਕਰਨਾ ਚਾਹੁੰਦੀ ਆ ਤੇ ਕਾਹਦੇ ਲਈ? ਪਰਮਾਤਮਾ ਨੇ ਇੰਨਾ ਸੋਹਣਾ ਬੇਟਾ ਦਿੱਤਾ, ਬੇਟੀ ਇੰਗਲੈਂਡ ਵਿੱਚ ਸੈੱਟ ਆ। ਸਾਰੀ ਉਮਰ ਮੈਂ ਇਹਨੂੰ ਘਰ ਦੀ ਲਾਣੇਦਾਰੀ ਬਣਾ ਰੱਖਿਆ, ਕਦੇ ਕਿਸੇ ਚੀਜ਼ ਦੀ ਤੰਗੀ ਨਹੀਂ ਆਉਣ ਦਿੱਤੀ, ਕਦੇ ਕੋਈ ਐਬ ਨਹੀਂ ਕੀਤਾ, ਫਿਰ ਵੀ ਇਹ ਉਹਦੇ ਪੂਪਨੇ ਕੋਲ ਤੁਰੀ ਫਿਰਦੀ ਆ। ਉਸ ਨੂੰ ਜਾਪਿਆ ਜਿਵੇਂ ਉਸ ਦੀ ਦਾਰੂ ਉਤਰਦੀ ਜਾ ਰਹੀ ਹੋਵੇ। ਉਸਨੇ ਇੱਕ ਪੈਗ ਹੋਰ ਬਣਾ ਲਿਆ। ਸੋਨੇ ਵਰਗਾ ਮੁੰਡਾ ਏ ਮੇਰਾ, ਕਦੇ ਬੀਅਰ ਤੱਕ ਟੱਚ ਨਹੀਂ ਕੀਤੀ। 26 ਸਾਲ ਦੀ ਉਮਰ ਵਿੱਚ ਹੀ ਐਡੀ ਵੱਡੀ ਕੰਪਨੀ ਦਾ CEO ਬਣ ਗਿਆ। ਕੰਪਨੀ ਵੱਲੋਂ ਉਸਦੇ ਕਿੰਨੇ ਬੈਨੀਫਿਟ ਨੇ ਤੇ ਟਰੈਵਲ ਦਾ ਖਰਚਾ ਵੀ ਫ੍ਰੀ ਆ। ਇੱਥੋਂ ਤੱਕ ਮੇਰੀ ਕਮਾਈ ਨਾਲ ਪੜ੍ਹਾਈ ਕਰਕੇ ਪਹੁੰਚਿਆ, ਪਰ ਇਹ ਸੰਤ ਗੁਰਦੇਵ ਸਿੰਘ ਵਿੱਚ ਕਿੱਥੋਂ ਆ ਗਿਆ, ਜਿਸ ਦਾ ਉਹ ਚੰਗੀ ਨੌਕਰੀ ਮਿਲਣ ਲਈ ਧੰਨਵਾਦ ਕਰਨਾ ਜਾਣਾ ਚਾਹੁੰਦੀ ਆ। ਤੇ ਆ ਮੇਰੀ ਪਾਰਟੀ ਉਸ ਨੂੰ ਚੁੱਭ ਰਹੀ ਆ, ਪਰ ਮੈਂ ਕਿਵੇਂ ਖੁਸ਼ ਨਾ ਹੋਵਾਂ, ਮੇਰਾ ਕਿੰਨਾ ਵੱਡਾ ਸੁਪਨਾ ਪੂਰਾ ਹੋਇਆ। ਉਸਨੇ ਬਰਫ਼ ਦੀ ਡਲੀ ਚੱਕ ਕੇ ਗਲਾਸ ਵਿੱਚ ਸੁੱਟੀ, ਗਲਾਸ ਇੱਕੋ ਸਾਹੇ ਅੰਦਰ ਸੁੱਟਿਆ। ਕੁਝ ਹੀ ਪਲਾਂ ਵਿੱਚ ਨਸ਼ੇ ਦੇ ਫੋਰ ਫੇਰ ਕੰਨ ਚੁੱਕ ਲਏ। ਉਸ ਦੀਆਂ ਸੋਚਾਂ ਇੰਗਲੈਂਡ ਦੀਆਂ ਫਾਊਂਡਰੀਆਂ ਘੁੰਮੀਆਂ, ਜੰਬੂਰਾਂ ਨਾਲ ਮਾਸ ਤੜਵਾਉਣ ਵਾਲੀ ਗੱਲ ਸੀ। ਫਿਰ ਉਸ ਨੂੰ ਨਵਰਾਜ ਦਾ ਕੱਲ੍ਹ ਆਇਆ ਫੋਨ ਯਾਦ ਆਇਆ, ਜਿਸ ਵਿੱਚ ਉਸਨੇ ਕਿਹਾ ਸੀ, ਡੈਡ, ਹੁਣ ਆਪਣੀ ਰਿਟਾਇਰਮੈਂਟ enjoy ਕਰੋ, ਹੁਣ ਤੁਸੀਂ ਤੇ ਮੰਮੀ ਤੇ ਕੋਈ ਕੰਮ ਨਹੀਂ ਕਰਨਾ, ਮੈਂ ਆਪੇ ਚਲਾਵਾਂਗਾ ਘਰ। ਸੋਨੀਆ ਨੂੰ ਇੰਗਲੈਂਡ ਫੋਨ ਕਰ ਲਿਆ ਕਰੋ, ਉਹ ਵੀ ਤਾਂ ਤੁਹਾਨੂੰ ਮੇਰੇ ਜਿੰਨੀ ਪਿਆਰੀ ਆ। ਬਾਕੀ party ਤੋਂ ਬਾਅਦ ਕਿਸੇ ਬੋਟ ਕਰੂਜ਼ ਵਗੈਰਾ ਤੇ ਜਾਓ, ਮੈਂ ਬੁੱਕ ਕਰਵਾ ਦਿੰਨਾ। ਪੁੱਤ ਦੀਆਂ ਗੱਲਾਂ ਸੋਚ-ਸੋਚ ਉਹ ਗਦ-ਗਦ ਹੋ ਰਿਹਾ ਸੀ। ਉਧਰ ਪ੍ਰੀਤਮ ਢੰਗੀ ਦੀ ਸੂਈ ਅਜੇ ਵੀ ਉੱਥੇ ਹੀ ਫਸੀ ਹੋਈ ਸੀ। ਪੈਸੇ ਨਾਲ ਕੁਝ ਵੀ ਖਰੀਦਿਆ ਜਾ ਸਕਦਾ।
ਪਰ ਸੁਖਰਾਜ ਨੇ ਮੋੜਾ ਦੇ ਦਿੱਤਾ ਸੀ। ਪੈਸਾ ਹੀ ਸਭ ਕੁਝ ਨਹੀਂ ਹੁੰਦਾ। ਪੈਸਾ ਤਾਂ ਡਰੱਗ ਵੇਚਣ ਵਾਲਿਆਂ ਕੋਲ ਵੀ ਬਥੇਰਾ ਹੁੰਦਾ, ਪਰ ਹਸ਼ਰ ਵੈਨਕੂਵਰ ਵਿੱਚ ਪੈਸੇ ਲਈ ਕਿੰਨੇ ਮੁੰਡੇ ਕਤਲ ਹੋਏ, ਮਾਪੇ ਬਿਲਕਦੇ। ਪੈਸੇ ਨੇ ਨਾ ਤਾਂ ਪੁੱਤਰਾਂ ਦੀ ਜਾਨ ਬਚਾਈ ਤੇ ਨਾ ਹੀ ਮਾਪਿਆਂ ਨੂੰ ਕੋਈ ਸੁੱਖ ਦਿੱਤਾ। ਨਿੰਦੀ ਬੋਲਿਆ, ਦੂਰ ਕੀ ਜਾਣੇ, ਹੁਣ ਆਪਣੇ ਬਰੈਂਪਟਨ ਦਾ ਵੀ ਤਾਂ ਇਹੀ ਹਾਲ ਆ। ਆਏ ਦਿਨ ਬਾਰਡਰ ਤੇ ਟਰੱਕ ਫੜ ਹੁੰਦੇ ਨੇ, ਜਿਨ੍ਹਾਂ ਵਿੱਚ 90% ਬੰਦੇ ਆਪਣੇ ਦੇਸੀ ਹੁੰਦੇ ਨੇ। ਹੁਣ ਤਾਂ ਆਪਣੀਆਂ ਤੀਵੀਆਂ ਵੀ ਘੱਟ ਨਹੀਂ, ਬਥੇਰੀਆਂ ਬੰਦਿਆਂ ਦੇ ਨਾਲ ਹੀ ਅਮਰੀਕਾ ਦੀਆਂ ਜੇਲ੍ਹਾਂ 'ਚ ਰੁਲਦੀਆਂ ਨੇ। ਭਾਈ ਜੋ ਸਵਾਦ ਹੱਕ ਹਲਾਲ ਦੀ ਕਮਾਈ 'ਚ ਆ, ਹੋਰ ਕਿਤੇ ਨਹੀਂ। ਘੱਟੋ ਘੱਟ ਬੰਦਾ ਸੁੱਖ ਦੀ ਨੀਂਦ ਤਾਂ ਸੌਂਦਾ। ਉਹੀ ਤਾਂ ਦੋ ਰੋਟੀਆਂ ਤਾਂ ਖਾਣੀਆਂ ਹੁੰਦੀਆਂ ਨੇ ਤੇ ਬੰਦਾ ਮਿਹਨਤ ਦੀ ਕਮਾਈ ਨਾਲ ਖਾ ਲਵੇ। ਜੰਗੀਰ ਦੀ ਗੱਲ ਸੁਣ ਕੇ ਪਤਾ ਨਹੀਂ ਪ੍ਰੀਤਮ ਨੂੰ ਕਿਉਂ ਲੱਗਿਆ ਕਿ ਗੱਲਾਂ ਉਸ ਨੂੰ ਸੁਣਾਈਆਂ ਜਾ ਰਹੀਆਂ ਸੀ, ਜਿਵੇਂ ਸੁਆਦਲੇ ਖਾਣੇ ਵਿੱਚ ਕੋਕੜੂ ਆ ਰਹੇ ਹੋਣ। ਪੈਸਾ ਕਮਾਉਣਾ ਵੀ ਸਮਾਰਟ ਬੰਦਿਆਂ ਦਾ ਕੰਮ ਆ। ਪੈਸੇ ਨਾਲ ਹੀ ਸਹੂਲਤਾਂ ਮਿਲਦੀਆਂ ਨੇ ਤੇ ਭਾਊ ਮਾਡਰਨ ਯੁੱਗ ਵਿੱਚ ਵੀ ਇਹ ਤਰੱਕੀ ਦੀ ਨਿਸ਼ਾਨੀ ਆ। ਪਰ ਇਹ ਪੈਸੇ ਬਣਾਉਣ ਦਾ ਢੰਗ ਹਰ ਕਿਸੇ ਨੂੰ ਨਹੀਂ ਹੁੰਦਾ। ਮਹਿਫਲ ਫੇਰ ਤਿੜ-ਤਿੜ ਕਰਕੇ ਹੱਸ ਪਈ। ਕੋਈ ਬੋਲਿਆ, ਢੰਗੀ ਬੰਦੇ ਹੀ ਪੈਸਾ ਕਮਾ ਸਕਦੇ ਨੇ। ਪ੍ਰੀਤਮ ਜਿਵੇਂ ਛਿੱਥਾ ਜਿਹਾ ਪੈ ਗਿਆ। ਨਿੰਦੀ ਫੇਰ ਬੋਲਿਆ, ਇਸ ਮੁਲਕ ਵਿੱਚ ਅਸਲ ਕਮਾਈ ਤੁਹਾਡੇ ਬੱਚੇ ਨੇ। ਜੇ ਚੰਗੇ ਨਿਕਲ ਆਏ ਤਾਂ ਤੁਸੀਂ ਅਮੀਰ ਹੋ, ਜੇ ਉਹ ਤੁਹਾਡੇ ਨਾ ਰਹੇ ਤਾਂ ਫਿਰ ਪੈਸਾ ਵੀ ਕੀ ਕਰਨਾ। ਇੱਕ ਤਾਂ ਸਾਡੇ ਲੋਕ ਜੱਟ ਜੱਫਾ ਨਹੀਂ ਛੱਡਦੇ। ਕਿਸੇ ਕੋਲ ਗੁਰਦੁਆਰੇ ਦੀ ਪ੍ਰਧਾਨਗੀ ਹੋਵੇ, ਕੋਈ ਕੁਰਸੀ ਹੋਵੇ, ਲਾਣੇਦਾਰੀ ਹੋਵੇ, ਮਜਾਲ ਆ ਕਿਸੇ ਨੂੰ ਨੇੜੇ ਲੱਗਣ ਦੇ ਦੇਣ। ਜ਼ਮੀਨ ਜਾਇਦਾਦ ਤੇ ਵੀ ਸੱਪ ਬਣ ਕੇ ਅੰਤਮ ਸਾਹਾਂ ਤੱਕ ਮਿਲ ਹੀ ਜਾਣਗੇ। ਫਿਰ ਨਿਆਣੇ ਨੇ ਤਾਂ ਉੱਥੋਂ ਭੱਜਣਾ ਹੀ ਹੁੰਦਾ, ਕਿਉਂਕਿ ਉਹਨਾਂ ਦੇ ਕਰਨ ਲਈ ਤਾਂ ਕੁਝ ਨਹੀਂ ਹੁੰਦਾ। ਅਸੀਂ ਭੁੱਲ ਜਾਂਦੇ ਹਾਂ ਕਿ ਬੱਚੇ ਕਿਸ ਕਲਚਰ ਦੀ ਪੈਦਾਇਸ਼ ਨੇ। ਬਸ ਕਈ ਨਿਆਣਿਆਂ ਨੂੰ ਵੀ ਸਾਰੀ ਉਮਰ ਜੱਟ ਜੱਫਾ ਮਾਰੀ ਰੱਖਦੇ ਰਹਿਣਗੇ। ਸੁਖਰਾਜ ਨੇ ਆਪਣੀ ਰਾਏ ਦਿੱਤੀ, ਅਸੀਂ ਤਾਂ ਨਵਾਜ਼ ਨੂੰ ਕਦੇ ਕਿਸੇ ਗੱਲੋਂ ਨਹੀਂ ਰੋਕਿਆ, ਸਾਰੀ ਜ਼ਿੰਮੇਵਾਰੀ ਵੀ ਸੰਭਾਲੀ ਹੋਈ ਆ। ਇਸ ਕਰਕੇ ਤਾਂ ਉਹ ਤੁਹਾਡਾ ਇੰਨਾ ਕਰਦਾ। ਜੇ ਤੁਸੀਂ ਵੀ ਇੱਥੇ ਦੀ ਕਮਾਈ ਦਿਖਾਵੇ ਲਈ ਚੁੱਕ ਚੁੱਕ ਇੰਡੀਆ ਸੁੱਟੀ ਜਾਂਦੇ, ਕਦੇ ਕੋਠੀ ਪਾ ਲਈ, ਕਦੇ ਜ਼ਮੀਨ ਲੈ ਲਈ, ਨਿਆਣਾ ਇੱਥੇ ਦੋ ਦੋ ਜੌਬਾਂ ਕਰਕੇ ਯੂਨੀਵਰਸਿਟੀ ਦਾ ਖਰਚਾ ਪੂਰਾ ਕਰਦਾ, ਫਿਰ ਉਸਨੇ ਸੁਆਹ ਬਣਨਾ ਸੀ। ਸੁਖਰਾਜ ਨੇ ਜੰਗੀਰ ਦਾ ਉੱਤਰ ਮੋੜਿਆ। ਫਿਰ ਨਾਇਬ ਸਿੰਘ ਤੋਂ ਵੀ ਰਿਹਾ ਨਾ ਗਿਆ, ਕਾਕਾ, ਉੱਥੇ ਸਾਡੀਆਂ ਜੜ੍ਹਾਂ ਨੇ, ਕਿਵੇਂ ਮੁੱਖ ਮੋੜ ਲਈਏ? ਪਿੰਡ ਵਾਲੇ ਪਹਿਲਾਂ ਸਾਨੂੰ ਕੱਚੇ ਛੱਪਰ ਵਾਲਾ ਕਹਿੰਦੇ ਹੁੰਦੇ ਸੀ। ਮੈਂ ਅੱਲ ਤੋੜਨੇ ਪਿੰਡ ਵਿੱਚ ਸਭ ਤੋਂ ਉੱਚੀ ਕੋਠੀ ਬਣਾਈ ਤੇ ਹੁਣ ਪਿੰਡ ਵਾਲੇ ਸਾਨੂੰ ਉੱਚੀ ਕੋਠੀ ਵਾਲੇ ਕਹਿੰਦੇ ਨੇ। ਇਹ ਤਾਂ ਸਾਊਆ ਕਰਨਾ ਹੀ ਪੈਂਦਾ। ਜਿੱਥੇ ਮਰਜ਼ੀ ਭੱਜ ਜਾਓ, ਪਰ ਕਿੱਕਰਾਂ ਨੂੰ ਅੰਬ ਨਹੀਂ ਲੱਗ ਸਕਦੇ ਤੇ ਨਾ ਹੀ ਕਾਵਾਂ ਦੇ ਕਦੋਂ ਹੱਸ ਬਣੇ ਨੇ। ਕੈਨੇਡਾ ਦੇ ਜਵਾਕਾਂ ਨੇ ਕੈਨੇਡਾ ਦੇ ਬਣ ਕੇ ਰਹਿਣਾ। ਨਿੰਦੀ ਬੋਲਿਆ, ਸਾਡੀਆਂ ਲੱਤਾਂ ਦਰਅਸਲ ਦੋਨੇ ਪਾਸੇ ਫਸੀਆਂ ਹੋਈਆਂ ਨੇ। ਨਾ ਅਸੀਂ ਪੰਜਾਬ ਦਾ ਖਹਿੜਾ ਛੱਡਦੇ ਹਾਂ, ਨਾ ਕੈਨੇਡਾ ਦਾ। ਸਾਨੂੰ ਤਾਂ ਦੰਦਾਂ 'ਚ ਜੀਭ ਲੈ ਕੇ ਇੰਡੀਆ ਵਾਲੀ ਸਾਰੀ ਪ੍ਰਾਪਰਟੀ ਵੇਚ ਕੇ ਪੈਸਾ ਇੱਥੇ ਲਿਆਉਣਾ ਚਾਹੀਦਾ, ਕਿਉਂਕਿ ਜਵਾਕਾਂ ਨੇ ਤਾਂ ਹੁਣ ਉੱਧਰ ਜਾਣਾ ਨਹੀਂ ਤੇ ਨਾ ਹੀ ਜਾ ਕੇ ਅਸੀਂ ਖੇਤੀ ਕਰਨੀ ਆ। ਉਹੀ ਇੱਧਰ ਤੁਹਾਡਾ ਘਰ ਫ੍ਰੀ ਹੋਵੇ ਤੇ ਨਾ ਹੀ ਉੱਧਰ ਕਿਸੇ ਕਬਜ਼ੇ ਕੁਬਜ਼ੇ ਦਾ ਡਰ ਰਹੇ। ਹੁਣ ਬਾਕੀ ਕੌਮਾਂ ਵਾਲੇ ਗੋਰੇ, ਚੀਨੇ ਜਾਂ ਫਿਲਪੀਨੀ ਏਦਾਂ ਹੀ ਕਰਦੇ ਨੇ, ਪਰ ਸਾਡੇ ਲੋਕ ਦੋ ਬੇੜੀਆਂ 'ਚ ਸਵਾਰ ਹੋ ਕੇ ਕੁੱਤੇ ਦੀ ਮੌਤ ਮਰੀ ਜਾਣਗੇ। ਤਾਂ ਹੀ ਤਾਂ ਗੋਰੇ ਸਾਡਾ ਮਜ਼ਾਕ ਉਡਾਉਂਦੇ ਨੇ।
ਪ੍ਰੀਤਮ ਢੰਗੀ ਸੋਫੇ ਤੋਂ ਅੱਗੇ ਵੱਲ ਉੱਲਰਦਾ, ਫੇਰ ਪੈੱਗ ਚੁੱਕਦਾ ਬੋਲਿਆ, "ਬਈ ਮੁੰਡਿਆ, ਤੇਰੀ ਇਸ ਗੱਲ ਨਾਲ ਮੈਂ ਸਹਿਮਤ ਨਹੀਂ। ਮੈਂ ਹਰ ਸਾਲ ਆਪਣੇ ਪਿੰਡ ਅੰਤਰਰਾਸ਼ਟਰੀ ਟੂਰਨਾਮੈਂਟ ਕਰਵਾਉਣ ਜਾਂਦਾ। ਇੱਕ ਅਸੀਂ ਸੱਭਿਆਚਾਰਕ ਮੇਲਾ ਵੀ ਕਰਵਾਉਂਦੇ ਹਾਂ। ਉੱਥੇ ਸਾਰੇ ਲੀਡਰ ਪਹੁੰਚਦੇ ਨੇ, ਪਿੰਡ ਦਾ ਨਾਂ ਉੱਚਾ ਹੁੰਦਾ ਤੇ ਨੌਜਵਾਨ ਪੀੜ੍ਹੀ ਨੂੰ ਪ੍ਰੇਰਨਾ ਮਿਲਦੀ ਆ। ਪਰ ਅੰਕਲ, ਲੋਕ ਇੱਥੋਂ ਡਰੱਗ ਵੇਚ ਕੇ ਪੁੱਠੇ ਸਿੱਧੇ ਤਰੀਕੇ ਨਾਲ ਪੈਸੇ ਕਮਾ ਕੇ ਉੱਧਰ ਆਪਣਾ ਨਾਂ ਚਮਕਾਉਣ ਲਈ ਏਦਾਂ ਕਰਦੇ ਨੇ। ਕੀ ਇਹ ਠੀਕ ਆ? ਫਿਰ ਉੱਧਰੋਂ ਮੁੰਡੇ ਕੁੜੀਆਂ ਤੋਂ ਕੈਨੇਡਾ ਕੱਢਣ ਦਾ ਲਾਲਚ ਦੇ ਕੇ ਲੱਖਾਂ ਰੁਪਈਏ ਬਟੋਰਦੇ ਨੇ, ਕਬੂਤਰਬਾਜ਼ੀ ਕਰਦੇ ਨੇ। ਇੱਕ ਸਾਡੇ ਪਿੰਡ ਦੇ ਨੇ ਅਮਰੀਕਾ 'ਚ ਜਾ ਕੇ ਪੈਸੇ ਦੇ ਦਿਖਾਵੇ ਲਈ ਆਪਣੇ 10 ਨੰਬਰੀ ਪਿਓ ਦੀ ਯਾਦ 'ਚ ਗੇਟ ਬਣਵਾ ਵੀ ਆਂਦਾ, ਤਾਂ ਕਿ ਏਦਾਂ ਨਾਲ ਉਹਦੇ ਪਿਓ ਦਾ ਜੀਵਨ ਇਤਿਹਾਸ ਬਦਲ ਜਾਊ। ਪ੍ਰੀਤਮ ਨੂੰ ਉਸਦੀ ਕਹੀ ਗੱਲ ਵੀ ਲੜ ਗਈ। ਗੇਟ ਤਾਂ ਉਹ ਵੀ ਆਪਣੇ ਅਮਲੀ ਤੇ ਚੋਰ ਪਿਤਾ ਦੀ ਯਾਦ ਵਿੱਚ ਬਣਾ ਕੇ ਆਇਆ ਸੀ, ਪਰ ਉਹ ਕੁਝ ਕਹਿਣ ਦੀ ਬਜਾਏ ਵਿਸਕ ਜਿਹੀ ਘੋਲਦਾ ਰਿਹਾ। ਐਨੇ ਨੂੰ ਫੋਨ ਖੜਕਿਆ। ਇਹ ਅਮਰੀਕਾ ਤੋਂ ਨਵਰਾਜ ਦਾ ਹੀ ਫੋਨ ਸੀ। ਜਸਵੀਰ ਕੁਝ ਗੱਲਾਂ ਕਰਨ ਤੋਂ ਬਾਅਦ ਕਾਰਡਲੈਸ ਫੋਨ ਚੁੱਕ ਕੇ ਜੰਗੀਰ ਕੋਲ ਲਾਈ। ਉਹ ਕਹਿ ਰਿਹਾ ਸੀ, "ਡੈਡ, ਕਿਰਾਏ ਦਾ ਘਰ ਦੇਖਣ ਨਾਲੋਂ ਮੈਂ ਆਪਣਾ ਹੀ ਬਾਏ ਕਰ ਲੈਂਦਾ ਹਾਂ। ਸਨਹੋਜ਼ੇ ਵਿੱਚ ਘਰ ਦੇਖ ਲਿਆ। ਉਹ ਮੇਰੀ ਫਰੈਂਡ ਹੈ ਨਾ ਸਿਡੋਨੀ, ਉਹ ਕਹਿੰਦੀ ਸੀ ਇਸੇ ਸਮਰ ਵਿੱਚ ਆਪਾਂ ਵਿਆਹ ਰੱਖਣਾ ਹੈ, ਉਦੋਂ ਵੀ ਤਾਂ ਲੈਣਾ ਹੀ ਪਊ। ਹਾਂ ਸੱਚ, ਸਿਡੋਨੀ ਨੂੰ ਵੀ ਇੱਧਰ ਹੀ ਜੌਬ ਮਿਲ ਗਈ। ਤੁਸੀਂ ਤੇ ਮੰਮੀ ਟੋਰਾਂਟੋ ਵਾਲੇ ਘਰ 'ਚ ਹੀ ਰਹੀ ਜਾਇਓ, ਅਸੀਂ ਅਮਰੀਕਾ ਹੀ ਸੈਟਲ ਹੋ ਜਾਵਾਂਗੇ। ਬਸ ਇਹੀ ਦੱਸਣ ਲਈ ਫੋਨ ਕੀਤਾ ਸੀ।" ਜੰਗੀਰ ਦੇ ਹੱਥ ਵਿੱਚ ਫੜਿਆ ਦਾਰੂ ਦਾ ਗਲਾਸ ਕੰਬਣ ਲੱਗਾ। ਐਨੀ ਜਲਦੀ ਉਹ ਇਸ ਚੁਰਾਹੇ ਤੇ ਆਣ ਖੜ੍ਹੇਗਾ, ਇਹ ਤਾਂ ਉਸਨੇ ਕਦੇ ਸੋਚਿਆ ਹੀ ਨਹੀਂ ਸੀ, ਜਿੱਥੋਂ ਪੁੱਤਰ ਦਾ ਰਸਤਾ ਅੱਡ ਹੋਣ ਵਾਲਾ ਸੀ। ਪਤਾ ਨਹੀਂ ਇਹ ਖੁਸ਼ ਹੋਣ ਦਾ ਵੇਲਾ ਸੀ ਜਾਂ ਉਦਾਸ ਹੋਣ ਦਾ। ਇੱਕ ਨਦੀ ਵੱਡੇ ਸਮੁੰਦਰ ਵਿੱਚ ਡਿੱਗਣ ਜਾ ਰਹੀ ਸੀ, ਜਿਵੇਂ ਕਿਸੇ ਪੰਛੀ ਦੇ ਬੂਟ ਨੂੰ ਖੰਭ ਨਿਕਲ ਆਏ ਹੋਣ। ਉਸ ਨੂੰ ਆਪਣਾ ਬਾਬਤ ਸੌਂਦਾ ਸਿਉਂ ਯਾਦ ਆਇਆ। ਫਿਰ ਉਸਨੇ ਇੱਕੋ ਸਾਹੇ ਸਾਰਾ ਗਲਾਸ ਢੀਕ ਲਿਆ, ਪਰ ਨਸ਼ੇ ਨੇ ਦੇਰ ਤੱਕ ਕੋਈ ਵੀ ਤੁਣਕਾ ਨਾ ਮਾਰਿਆ। ਉਸਨੇ ਖਿੜਕੀ 'ਚੋਂ ਬਾਹਰ ਖੜ੍ਹੇ ਮੈਪਲ ਟਰੀ ਵੱਲ ਵੇਖਿਆ। ਭਲਾ ਉਸ ਨੂੰ ਕਿੱਥੋਂ ਅੰਬ ਕਿਵੇਂ ਲੱਗ ਜਾਣਗੇ, ਉਹ ਸੋਚਦਾ ਰਿਹਾ। ਦਰਖਤ ਹਵਾ ਨਾਲ ਝੂਮ ਰਿਹਾ ਸੀ। ਉਸ ਨੂੰ ਖਿਆਲ ਆਇਆ, ਪੰਛੀਆਂ ਦੇ ਬੱਚੇ ਵੀ ਤਾਂ ਮਾਂ-ਪਿਓ ਦੇ ਆਲ੍ਹਣੇ 'ਚ ਨਹੀਂ ਰਹਿੰਦੇ। ਇਹ ਕਿਹੋ ਜਿਹੀ ਮੁਕਤੀ ਆ, ਉਹ ਸੋਚਣ ਲੱਗਿਆ। party ਅਜੇ ਵੀ ਸਿਖਰਾਂ ਤੇ ਸੀ, ਸਭ ਆਪਣੀਆਂ ਛੱਡ ਰਹੇ ਸਨ, ਪਰ ਜੰਗੀਰ ਸਿੰਘ ਖਾਮੋਸ਼ ਸੀ, ਜਿਵੇਂ ਕਿਸੇ ਨੇ ਜ਼ਿੰਦਗੀ ਦਾ ਮੇਲਾ ਲੁੱਟ ਲਿਆ ਹੋਵੇ। ਰਿਸ਼ਤਿਆਂ ਤੋਂ ਇਉਂ ਵੀ ਛੁਟਕਾਰਾ ਹੋ ਜਾਂਦਾ, ਉਹ ਸੋਚਣ ਲੱਗਿਆ। ਕਹਾਣੀ ਸੁਣਨ ਲਈ ਧੰਨਵਾਦ ਜੀ।